ਪੱਤਰਕਾਰ ਸਾਥੀਓ, ਮੈਂ ਤੁਹਾਡੇ ਸਾਹਮਣੇ ਇੱਕ ਅੱਜ ਉਹ ਜੋ ਸਾਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਅਹਿਮ ਮੈਸੇਜ ਮਿਲਿਆ ਕਾਕਾ ਸਿੰਘ ਕੋਰੜਾ ਰਾਹੀਂ, ਜਿਹਦੇ 'ਚ ਉਹਨਾਂ ਨੇ ਕਿਹਾ ਵੀ ਇਹ ਪਬਲਿਕ ਹੋਣਾ ਚਾਹੀਦਾ, ਉਹੀ ਸਾਂਝਾ ਕਰੂੰਗਾ। ਉਹਨਾਂ ਨੇ ਕਿਹਾ ਵੀ ਕਾਕਾ ਸਿੰਘ, ਮੈਨੂੰ ਤੁਸੀਂ ਪੋਲੀਟੀਕਲ ਮੌਤ ਨਾ ਮਾਰ ਦਿਓ ਕਿਤੇ। ਪੋਲੀਟੀਕਲ ਮੌਤ ਦਾ ਭਾਵ ਇਹ ਸੀ ਵੀ ਮੈਨੂੰ ਚੁਕਾਤਾ ਜੇ ਮੈਨੂੰ ਤੁਹਾਡੀ ਕਿਸੇ ਕਮੀ ਕਾਰਨ ਪੁਲਿਸ ਮੈਨੂੰ, ਹਕੂਮਤ ਮੈਨੂੰ ਚੱਕਣ 'ਚ ਕਾਮਯਾਬ ਹੋ ਗਈ, ਤਾਂ ਲੋਕਾਂ ਨੇ ਇਹੀ ਕਹਿਣਾ ਵੀ ਇਹ ਇਹਨਾਂ ਨੇ ਮਿਲ ਮਿਲਾ ਕੇ ਸਾਰਾ ਇਹ ਡਰਾਮਾ ਰਚਿਆ। ਜੇ ਇਹ ਕੁਝ ਹੋ ਗਿਆ ਤਾਂ ਸਮਝ ਲਓ ਉਸ ਤੋਂ ਬਾਅਦ ਉਹਨਾਂ ਨੇ ਕੀ ਕਰਨਾ, ਮੈਨੂੰ ਹਸਪਤਾਲ 'ਚ ਜਾ ਕੇ ਡਰਿੱਪਾਂ ਲਾ ਦੇਣੀਆਂ ਨੇ। ਉਹੀ ਬਾਪੂ ਸੂਰਤ ਸਿੰਘ ਵਾਲਾ ਹਾਲ ਮੇਰਾ ਉਹਨਾਂ ਨੇ ਕਰ ਦੇਣਾ, ਨਾ ਜਿਉਂਦਿਆਂ 'ਚ ਨਾ ਮਰਿਆਂ 'ਚ। ਇਸ ਕਰਕੇ ਉਹਨਾਂ ਨੇ ਸਪੈਸ਼ਲੀ ਕਿਹਾ ਵੀ ਆਪਣੀ ਚੌਕਸੀ, ਆਪਣੀ ਪਹਿਰੇਦਾਰੀ, ਆਪਣੀ ਜਿਹੜੀ ਵਲੰਟੀਅਰ ਫੋਰਸ ਹੈ ਇਹ ਤਾਇਨਾਤ ਕਰ ਦਿਓ, ਇਹੋ ਜਿਹੀ ਕੋਈ ਗੱਲ ਨਾ ਹੋ ਜੇ ਵੀ ਉਹ ਮੈਨੂੰ ਇੱਥੋਂ ਜ਼ਬਰਦਸਤੀ ਚੱਕਣ 'ਚ ਕਾਮਯਾਬ ਹੋ ਜਾਣ। ਤਾਂ ਉਹਨਾਂ ਨੂੰ ਅਸੀਂ, ਕਾਕਾ ਸਿੰਘ ਕਹਿੰਦਾ ਵੀ ਉਹਦੇ ਕਹਿਤਾ ਸੀਗਾ ਵੀ ਤੁਹਾਨੂੰ ਵਾਇਰਲ ਵੀ ਕਰ ਦਿਆਂਗੇ, ਪਰ ਤੁਸੀਂ ਇਹ ਫਿਕਰ ਕੱਢ ਦਿਓ। 25-26 ਦੀ ਰਾਤ ਨੂੰ ਜੋ ਕੁਝ ਹੋਇਆ ਉਹ ਹੁਣ ਹਾਲਤ ਨਹੀਂ। ਕੋਈ ਵੀ ਤਾਕਤ ਹੈ ਜਿਹੜੀ ਦੁਨੀਆ ਦੀ, ਇਹ ਜੁਰਤ ਨਹੀਂ ਕਰੂਗੀ। ਜੇ ਉਹ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰੂਗੀ ਤਾਂ ਕੱਲ ਵੀ ਅਸੀਂ ਕਿਹਾ ਸੀਗਾ ਵੀ ਉਹ ਐ ਨਹੀਂ ਫਿਰ ਵੀ ਪੋਲੇ ਪੈਰੀ ਹੋ ਜਾਊਗਾ। ਪੂਰੀ ਇੱਥੇ ਕਹਿਣ ਦਾ ਭਾਵ ਟੱਕਰ ਹੋਊਗੀ ਦੋਨਾਂ ਧਿਰਾਂ ਦੇ, ਜਿਹੜੀਆਂ ਜਾਨਾਂ ਕੈਜੂਅਲਟੀਆਂ ਹੋਣਗੀਆਂ। ਇਹ ਸਰਕਾਰ ਕੰਧ ਤੇ ਲਿਖਿਆ ਪੜ੍ਹ ਲੇ, ਇਹ ਤੁਸੀਂ ਬੇਫਿਕਰ ਹੋ ਜਾਓ, ਅਸੀਂ ਨਹੀਂ ਕਰਨ ਦੇਵਾਂਗੇ। ਇਹ ਉਹਨਾਂ ਨੇ ਸਾਨੂੰ ਮੈਸੇਜ ਦਿੱਤਾ ਸੀਗਾ ਤੇ ਸ਼ੇਅਰ ਕਰਨ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੀ, ਕਾਕਾ ਸਿੰਘ ਕੋਰੜਾ ਨੇ ਉੱਥੇ ਸਟੇਜ ਤੋਂ ਵੀ ਅਨਾਉਂਸ ਕਰਤਾ, ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰੀ ਉਹਨਾਂ ਦਾ ਮੈਸੇਜ ਅੱਜ ਉਹ ਪਬਲਿਕ ਨੂੰ ਵਾਇਰਲ ਕਰਨਾ ਚਾਹੁੰਦੇ ਹਾਂ। ਧੰਨਵਾਦ। ਔਰ
ਤੁਸੀਂ ਦੇਖ ਸਕਦੇ ਹੋ ਜੀ, ਮਗਰ ਕਿਉਂਕਿ ਵੱਧ ਤੋਂ ਵੱਧ ਭਰਾਵਾਂ ਤੱਕ ਜਾਵੇ। ਅੱਜ 24 ਤਰੀਕ ਨੂੰ ਕੈਂਡਲ ਮਾਰਚ। ਵਾਹ ਵਾਹ ਭਰਾ, ਫੋਨ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਹੱਕ ਵੱਧਦੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੱਕ ਵੱਧਦੇ ਜਾਣੇ।
ਵਧੀਆ ਬਾਈ, ਕਿੱਧਰ ਆ? ਉਹ ਪ੍ਰਧਾਨ ਜੀ ਵਾਲਾ ਫੋਨ ਆਇਆ ਯਾਰ, ਮੈਂ ਆ ਵੇ ਪ੍ਰਧਾਨ ਜੀ ਦਾ ਫੋਨ ਆ, ਮੈਂ ਆਈ ਜਾਂਦਾ ਮਗਰ, ਜਾਣੇ ਇਕੱਠੇ ਆਪਾਂ।
ਜਾਣਾ ਨਹੀਂ ਉਧਰ?
ਹਾਂਜੀ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੇ ਪੇਜ ਨਾਲ। ਸੋ ਇੱਕ ਵਿਸ਼ਾਲ ਕੈਂਡਲ ਮਾਰਚ ਖਨੌਰੀ ਬਾਰਡਰ ਦੀ ਸਟੇਜ ਤੋਂ ਰਵਾਨਾ ਹੋ ਰਿਹਾ, ਜਿੱਥੇ ਬਾਈ ਸ਼ੁਭਕਰਨ ਦੇ ਫੈਰ ਵੱਜੇ ਸੀ, ਬਾਈ ਦੀ ਸ਼ਹੀਦੀ ਹੋਈ ਸੀ। ਦੋਨਾਂ ਫੋਰਮਾਂ ਦੇ ਆਗੂ ਸਾਹਿਬਾਨਾਂ ਵੱਲੋਂ ਅਗਵਾਈ ਕੀਤੀ ਜਾ ਰਹੀ ਹੈ ਇਸ ਮਾਰਚ ਦੀ। ਤੇ ਕੈਂਡਲ ਮਾਰਚ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੇ ਸਮਰਥਨ ਵਿੱਚ ਪੂਰੇ ਭਾਰਤ ਵਿੱਚ ਕੀਤਾ ਜਾ ਰਿਹਾ। ਹਜ਼ਾਰਾਂ ਦੀ ਤਾਦਾਦ ਵਿੱਚ ਕਿਸਾਨ ਵੀਰ ਇਸ ਕੈਂਡਲ ਮਾਰਚ ਦਾ ਹਿੱਸਾ ਬਣੇ ਨੇ। ਸੋ ਲਗਭਗ 1 ਕਿਲੋਮੀਟਰ ਤੋਂ ਵੀ ਵੱਧ ਦਾ ਕਾਫਲਾ ਹੈ ਕਿਸਾਨਾਂ ਦਾ।